amritsar ਦੇ ਮਾਡਲ ਟਾਊਨ ਮੰਦਿਰ ਦੇ ਵਿੱਚ ਉਸ ਵੇਲੇ ਅਣਸੁਖਾਵੀ ਸਥਿਤੀ ਪੈਦਾ ਹੋ ਗਈ ਜਦੋਂ ਇੱਕ ਪੁਜਾਰੀ ਅਤੇ ਉੱਥੇ ਮੌਜੂਦ ਇੱਕ ਵਿਅਕਤੀ ਦੇ ਵਿਚਕਾਰ ਗਰਭਗ੍ਰਹਿ ਦੇ ਵਿੱਚ ਝਗੜਾ ਹੋ ਗਿਆ ਤੇ ਇਹ ਸਾਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜੋ ਕਿ ਮੀਡੀਆ ਦੇ ਵਿੱਚ ਵਾਇਰਲ ਹੋ ਗਈ। ਸਭ ਤੋਂ ਪਹਿਲਾਂ ਨਜ਼ਰ ਇਸ ਵੀਡੀਓ ਤੇ ਮਾਰਦੇ ਹਾਂ। ਉੱਥੇ ਇਸ ਮਾਮਲੇ ਦੇ ਵਿੱਚ ਮੰਦਰ ਕਮੇਟੀ ਦੀ ਚੁੱਪੀ ਦੇ ਸਵਾਲ ਉਠਾਉਂਦੇ ਹੋਏ ਕਿਹਾ ਗਿਆ ਕਿ ਮੰਦਰ ਕਮੇਟੀ ਨੂੰ ਇਸ ਤੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ ਤੇ ਉਕਤ ਕਾਰੋਬਾਰੀ ਵਿਰੁੱਧ ਸਖਤ ਐਕਸ਼ਨ ਵੀ ਹੋਣਾ ਚਾਹੀਦਾ ਹੈ, ਕਿਉਂਕਿ ਇਸ ਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ।
ਇਹ ਜਿਹੜੀ ਗੱਲ ਆ ਨਾ, ਸੰਗਤ ਨੂੰ ਬੜੀ ਪਿੰਚ ਕੀਤੀ ਆ, ਬੜੀ ਮਾੜੀ ਘਟਨਾ, ਬੜੀ ਮੰਦਭਾਗੀ ਘਟਨਾ ਵਾ। ਔਰ ਇਹਦੇ ਵਾਸਤੇ ਮੰਦਰ ਕਮੇਟੀ ਨੂੰ ਐਕਸ਼ਨ ਲੈਣਾ ਚਾਹੀਦਾ ਸੀ। ਜੇ ਉਹਨਾਂ ਨੇ ਮਾਫੀ ਮੰਗਵਾਈ ਆ ਤੇ ਉਹਨੂੰ ਸਰਵਜਨਿਕ ਕਰਨਾ ਚਾਹੀਦਾ ਸੀ। ਜਿਸ ਤਰ੍ਹਾਂ ਇਹ ਵੀਡੀਓ amritsar viral ਹੋਈ ਆ, ਉਹਦੀ ਮਾਫੀ ਦੀ ਵੀ ਵਾਇਰਲ ਹੋ ਜੇ, ਲੋਕਾਂ ਨੂੰ ਪਤਾ ਲੱਗ ਜੇ ਕਿ ਉਸ ਬੰਦੇ ਨੇ ਗਲਤੀ ਕੀਤੀ ਆ ਤੇ ਉਹਦੀ ਮਾਫੀ ਮੰਗੀ ਗਈ ਆ। ਅਗਰ ਉਹ ਸਰਮਾਏਦਾਰ ਆ, ਕਿੰਨਾ ਕੁ ਸਰਮਾਇਆ ਹੋਊਗਾ, ਭਗਵਾਨ ਤੋਂ ਤਾਂ ਉੱਪਰ ਕੋਈ ਨਹੀਂ। ਜੇ ਇਹ ਮੰਦਰ ਦੇ ਪੁਜਾਰੀ ਦੀ ਜੇ ਉਹ ਇੱਜ਼ਤ ਨਹੀਂ ਕਰਦਾ, ਮਹਾਰਾਣੀ ਜਿੱਥੇ ਉਹ ਪੂਜਾ ਕਰਨ ਆਇਆ, ਮਾਂ ਨੂੰ ਪੂਜਣ ਆਇਆ, ਮਾਤਾ ਜੀ ਦੀ ਚਰਨ ਪਾਦੁਕਾ ਨੂੰ ਉਹ ਚੱਕ ਕੇ ਉਹਨੇ ਕੀਤੀ ਆ, ਉਸ ਤੋਂ ਵੱਡੀ ਬੇਅਦਬੀ ਆ। ਜੇ ਤੇਰੇ 'ਚ ਦਮ ਹੈਗਾ ਵਾ ਤਾਂ ਤੂੰ ਮਤਲਬ ਹੋਰ ਕਿਸੇ ਤਰੀਕੇ ਨਾਲ ਆਪਣੇ ਹੱਥ ਵੀ ਹੈਗੇ ਆ ਨਾ, ਬੰਦੇ ਨਾਲ ਬੰਦਾ ਇੱਕ ਪੁਜਾਰੀ ਆ, ਪੁਜਾਰੀ ਆ, ਪੁਜਾਰੀ ਕੋਈ ਲੜਨ ਦੇ ਮੂਡ ਵਿੱਚ ਨਹੀਂ ਹੁੰਦੇ। ਮੰਦਰ ਦੇ ਪੁਜਾਰੀ ਆ, ਭਗਵਾਨ ਦਾ ਸ਼ਿੰਗਾਰ ਕਰਦੇ ਆ, ਭਗਵਾਨ ਦੀ ਸੇਵਾ ਕਰਦੇ ਆ। ਅਸੀਂ ਤਾਂ ਮੱਥਾ ਟੇਕ ਕੇ ਆਪਣੇ ਆਪਣੇ ਘਰਾਂ 'ਚ ਆਪਣੀਆਂ ਝੋਲੀਆਂ ਫੈਲਾ ਕੇ ਤੇ ਆ ਜਾਂਦੇ ਆ। ਦਾ ਬਾਕੀ ਸਾਰਾ ਦੇਖ ਰੇਖ ਦਾ ਕੰਮ ਤੇ ਸਾਡੇ ਪੁਜਾਰੀਆਂ ਕੋਲ ਹੁੰਦਾ ਵਾ। ਔਰ ਇਹ ਜਿਹੜਾ ਕੰਮ ਹੋਇਆ ਵਾ, ਮਾੜਾ ਹੋਇਆ ਵਾ। ਮੰਦਰ ਕਮੇਟੀ ਨੂੰ ਇਹਦੇ ਬਾਰੇ ਦੁਬਾਰਾ ਗੌਰ ਕਰਦੇ ਹੋਏ ਬਹੁਤ ਸਖਤ ਐਕਸ਼ਨ ਲੈਣਾ ਚਾਹੀਦਾ। ਮੈਂ ਤਾਂ ਕਹਿੰਦਾ ਉਸ ਬੰਦੇ ਦੇ ਖਿਲਾਫ ਮਾਫੀ ਦਾ ਹੱਕਦਾਰ ਵੀ ਹੈਗਾ। ਜੇ ਉਹ ਮਾਫੀ ਉਹਨੇ ਮੰਗਣੀ ਆ ਤੇ ਪੁਜਾਰੀ ਜੀ ਦੇ ਚਰਨਾਂ ਵਿੱਚ ਬੈਠ ਕੇ ਮੰਗੇ ਮਾਫੀ, ਤੇ ਸਾਰੀ ਸੰਗਤ ਉਹ ਗੱਲ ਅਸੈਪਟ ਕਰੂਗੀ ਕਿ ਠੀਕ ਹੈ, ਇਹਨੇ ਬੰਦੇ ਨੇ ਗਲਤੀ ਕੀਤੀ ਆ ਤੇ ਇਹਨੇ ਮਾਫੀ ਮੰਗੀ ਆ। ਚਲੋ ਇਨਸਾਨ ਗਲਤੀਆਂ ਦਾ ਪੁਤਲਾ, ਜੇ ਗਲਤੀ ਕਰਦਾ ਵਾ, ਕਿਸੇ ਵੀ ਕਾਰਨਵਸ਼ ਹੋਈ ਆ। ਉਹ ਬੰਦਾ ਮੈਨੂੰ ਅਸ਼ਾਂਤ ਜਾਪਿਆ ਵਾ, ਉਹਨੇ ਸ਼ਾਂਤੀ ਵਾਲੀ ਗੱਲ ਨਹੀਂ ਕੀਤੀ, ਇੱਕਦਮ ਹਾਈਪਰ ਹੋ ਗਿਆ ਵਾ। ਹਾਈਪਰ ਹੋ ਕੇ ਬਾਰ-ਬਾਰ ਉਹ ਲੜਾਈ ਕਰੀ ਗਿਆ। ਸੋ ਮੰਦਰ ਕਮੇਟੀ, ਇੱਕ ਵਾਰੀ ਫੇਰ ਮੰਦਰ ਕਮੇਟੀ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਇਹ ਜਿਹੜਾ ਵਾ ਕੋਈ ਛੋਟਾ ਮੈਟਰ ਨਹੀਂ ਆ, ਬਹੁਤ ਸੀਰੀਅਸ ਮੈਟਰ ਆ। ਇਹਦੇ ਵਾਸਤੇ ਤੁਹਾਨੂੰ ਓਨਾ ਸੀਰੀਅਸ ਹੋਣਾ ਚਾਹੀਦਾ ਸੀ। ਅਗਰ ਜੇ ਤੁਹਾਡੇ ਪਰਿਵਾਰ ਦੇ ਕਿਸੇ ਦੇ ਨਾਲ ਇਹ ਹਰਕਤ ਹੋਈ ਹੁੰਦੀ, ਫਿਰ ਤੁਹਾਡਾ ਐਕਸ਼ਨ ਕੀ ਹੋਣਾ ਸੀ?
ਸੋ ਮੰਦਿਰ ਦੇ ਬਾਹਰ ਗਾਰਡ ਵੀ ਹੁੰਦੇ ਆ ਸਾਡੇ, ਔਰ ਉਹਨਾਂ ਨੂੰ ਵੀ ਰੋਕਣਾ ਚਾਹੀਦਾ ਹੈ, ਮੰਦਿਰ ਦੇ ਅੰਦਰ ਬੰਦ ਕਰ ਲੈਣਾ ਚਾਹੀਦਾ ਹੈ। ਇਹੋ ਜਿਹੇ ਬੰਦੇ ਨੂੰ ਪੁਲਿਸ ਨੂੰ ਤੁਰੰਤ ਸੱਦ ਕੇ ਤੇ ਇੱਥੇ ਕਾਰਵਾਈ ਕਰਾਉਣੀ ਚਾਹੀਦੀ ਸੀ।
ਦੇਖੋ, ਜਿਹੜੇ ਲੋਕ ਇਸ ਮੰਦਰ ਨਾਲ ਜੁੜੇ ਨੇ, ਸਮਾਜ ਨਾਲ ਜੁੜੇ ਨੇ, ਧਰਮ ਨਾਲ ਜੁੜੇ ਨੇ, ਅੱਜ ਫੇਰ ਉਹਨਾਂ ਨੂੰ ਇਹ ਬਹੁਤ ਉਹਨਾਂ ਦੇ ਮਨ ਦੇ ਠੇਸ ਪਹੁੰਚੀ ਹੋਈ। ਜਦੋਂ ਇਹ ਸਾਰੀ ਵੀਡੀਓ ਅਸੀਂ ਦੇਖੀ ਹੈ, ਦੇਖੋ, ਸਭ ਤੋਂ ਪਹਿਲਾਂ ਜਦੋਂ ਇਹ ਘਟਨਾਕ੍ਰਮ ਹੋਇਆ, ਸੁਭਾਵਿਕ ਹੈ ਜੇ ਘਟਨਾਕ੍ਰਮ ਹੋ ਗਿਆ, ਉਸ ਬੰਦੇ ਨੇ ਪਹਿਲਾਂ ਤੇ ਪੁਜਾਰੀ ਤੇ ਅਟੈਕ ਕੀਤਾ, ਫਿਰ ਉਸ ਤੋਂ ਬਾਅਦ ਮਾਤਾ ਦੀ ਜਿਹੜੀ ਚਰਨ ਪਾਦੁਕਾ ਉਹਨੂੰ ਫੜਿਆ। ਦੇਖੋ, ਮਾਫੀ ਕਿਸ ਗੱਲ ਦੀ ਦਿੱਤੀ ਜਾ ਰਹੀ ਹੈ? ਮਾਫੀ ਪੁਜਾਰੀ ਨਾਲ ਲੜਨ ਦੀ ਦਿੱਤੀ ਜਾ ਰਹੀ ਹੈ ਕਿ ਮਾਤਾ ਦੇ ਜਿਹੜੇ ਚਰਨ ਪਾਦੁਕਾ ਦੀ ਗੱਲ ਹੈ? ਦੇਖੋ, ਸੰਗਠਨ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਨਗੇ। ਇਹਨਾਂ ਨੇ ਆਪਸ 'ਚ ਬਹਿ ਕੇ ਜਿਹੜੀਆਂ ਮਾਫੀਆਂ ਕਰਨੀਆਂ ਕਰ ਲਈਆਂ। ਦੇਖੋ, ਉਹਨਾਂ ਦਾ ਆਪਣਾ ਇੱਕ ਸਿਸਟਮ ਆ ਕਮੇਟੀ ਚਲਾਉਣ ਦਾ, ਤੇ ਉਹ ਬੰਦਾ ਸਰਮਾਏਦਾਰ ਆ, ਤੇ ਪੁਜਾਰੀ ਨਾਲ ਜਿਹੜਾ ਉਹਨਾਂ ਨੇ ਧੱਕਾ ਕੀਤਾ, ਉਹਨਾਂ ਨਾਲ ਰਾਜੀਨਾਮਾ ਹੋ ਗਿਆ, ਚਲੋ ਆਪਾਂ ਉਹ ਵੀ ਗੱਲ ਮੰਨ ਲਈ। ਪਰ ਜਿਹੜੀਆਂ ਮਾਤਾ ਦੀਆਂ ਚਰਨ ਪਾਦੁਕਾ ਨੂੰ ਛੇੜਿਆ ਗਿਆ ਜਾਂ ਉਹਨੂੰ ਚੁੱਕਿਆ ਗਿਆ ਮਾਰਨ ਦੇ ਲਈ, ਉਹ ਚੀਜ਼ ਬਰਦਾਸ਼ਤ ਨਹੀਂ ਕੀਤੀ ਜਾਏਗੀ। 100% ਕਾਰਵਾਈ ਹੋਏਗੀ, ਵੇਟ ਕਰੋ। ਕੱਲ੍ਹ ਅਸੀਂ ਮੰਗ ਪੱਤਰ ਜੋ ਦਰਖਾਸਤ ਆ ਦੇ ਰਹੇ ਆ, ਸੰਗਠਨ ਰਲ ਕੇ ਸੰਘਰਸ਼ ਕਰਨਗੇ। ਮੰਦਰ ਨਾਲ ਸਾਡੀ ਕੋਈ ਲੜਾਈ ਨਹੀਂ। ਕਮੇਟੀ ਜੇ ਪੈਸੇ ਸਾਂਭ ਸਕਦੀ ਆ ਤੇ ਮਰਿਆਦਾ ਵੀ ਇਹਨਾਂ ਨੂੰ ਸਾਂਭਣੀ ਪਏਗੀ। ਇਹ ਇਹਨਾਂ ਦਾ ਕੰਮ ਆ, ਸਾਡਾ ਕੰਮ ਨਹੀਂ ਹੈ। ਜੇ ਮਰਿਆਦਾ ਨਹੀਂ ਸਾਂਭ ਸਕਦੇ ਤੇ ਸਾਰੇ ਕਮੇਟੀ ਮੈਂਬਰ ਅਸਤੀਫਾ ਦੇ ਦਿਓ, ਨਵੀਂ ਕਮੇਟੀ ਬਣ ਜਾਏਗੀ।
ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਮੰਦਰ ਦੇ ਖਿਲਾਫ ਤੇ ਉਹ ਸ਼ਖਸ ਦੇ ਖਿਲਾਫ ਜਿਹਨੇ ਬੇਅਦਬੀ ਕੀਤੀ ਹੈ।
ਦੇਖੋ ਜੀ, ਸਾਡਾ ਪਹਿਲਾ ਰੋਸ ਮੰਦਰ ਕਮੇਟੀ ਦੇ ਖਿਲਾਫ ਆ, ਕਿਉਂਕਿ ਮੰਦਰ ਪ੍ਰਬੰਧਕ ਕਮੇਟੀ ਜਿਹੜੀ ਹੁੰਦੀ ਹੈ ਨਾ, ਪੁਜਾਰੀ ਉਹਨਾਂ ਦੇ ਅੰਦਰ ਕੰਮ ਕਰਦਾ ਤੇ ਪੁਜਾਰੀ ਦੀ ਇੱਜ਼ਤ ਮਾਨ ਦੀ ਰੱਖਿਆ ਕਰਨੀ ਉਹਨਾਂ ਨੇ, ਸੁਰੱਖਿਆ ਕਰਨੀ ਉਹਨਾਂ ਨੇ। ਜੇ ਕੋਈ ਡਿਸਟਰਬ ਬੰਦਾ ਉੱਥੇ ਆ ਕੇ ਇਹੋ ਜਿਹੀ ਹਰਕਤ ਕਰਦਾ ਹੈ ਤੇ 100% ਉੱਤੇ ਕਾਨੂੰਨੀ ਕਾਰਵਾਈ ਮੰਦਰ ਕਮੇਟੀ ਕਰਾਵੇ। ਜੇ ਮੰਦਰ ਕਮੇਟੀ ਨਹੀਂ ਕਰਦੀ ਤੇ ਫਿਰ ਸੰਗਠਨ ਕਾਹਦੇ ਲਈ ਹੈ, ਸਮਾਜ ਕਾਹਦੇ ਲਈ ਹੈ? 100% ਜਵਾਬ ਦਿਆਂਗੇ। ਜਿਹੜੀ ਮਾਤਾ ਜੀ ਦੀ ਚਰਨ ਪਾਦੁਕਾ ਚੁੱਕੀ ਗਈ ਨਾ, ਉੱਥੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ, ਪੁਜਾਰੀ ਦਾ ਜੋ ਹੋਇਆ, ਉਹਦਾ ਅਸੀਂ 100% ਦਰਖਾਸਤ ਦੇ ਕੇ ਇਹ ਗੱਲ ਦੁਬਾਰਾ ਸ਼ੁਰੂ ਕਰਾਂਗੇ, ਕਿਉਂਕਿ ਉਹਨਾਂ ਨੇ ਤੇ ਮਿੱਟੀ ਪਾਤੀ, ਕਿਉਂਕਿ ਸ਼ਾਇਦ ਉਹ ਵਪਾਰੀ ਪੈਸੇ ਵਾਲਾ ਸੀ, ਤਗੜਾ ਸੀ, ਅੰਦਰ ਪੈ ਕੇ ਕੀ ਹੋਇਆ, ਜਾਂ ਤੇ ਕੋਈ ਗੱਲ ਹੁੰਦੀ ਤੇ ਖੁੱਲ੍ਹ ਕੇ ਹੁੰਦੀ। ਇਸ ਲਈ ਸੋ ਵੇਟ ਕਰੋ, ਸਮਾਜ ਜਾਗਿਆ ਹੋਇਆ, ਜਵਾਬ ਜ਼ਰੂਰ ਮਿਲੇਗਾ।
ਇਹਨਾਂ ਨੂੰ ਚਾਹੀਦਾ ਸੀ ਕਿ ਜੇ ਮੰਦਿਰ ਦੇ ਵਿੱਚ ਕੋਈ ਬੇਅਦਬੀ ਹੋਈ ਆ ਤੇ ਬੇਅਦਬੀ ਦਾ ਕੋਈ ਨਾ ਕੋਈ ਡਿਸੀਜਨ ਲੈਂਦੇ, ਪ੍ਰੈਸ ਕਾਨਫਰੰਸ ਦੇ ਜ਼ਰੀਏ ਉਹਨੂੰ ਸਰਜ਼ਾਨੀ ਕਰਦੇ ਜੇ ਉਹਨੇ ਮਾਫੀ ਮੰਗੀ ਆ। ਤੇ ਇਹ ਬੜੀ ਮੰਦਭਾਗੀ ਘਟਨਾ ਆ। ਇਹ ਘਟਨਾ ਬਾਰ-ਬਾਰ ਅਸੀਂ ਬਰਦਾਸ਼ਤ, ਹਿੰਦੂ ਤੱਤਵ ਜਿਹੜਾ ਇਹ ਬਾਰ-ਬਾਰ ਇਸ ਘਟਨਾ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਜੇ ਦੇਖਿਆ ਤੁਸੀਂ ਕੱਲ ਦੀ ਗੱਲ ਕਹਿ ਰਹੇ ਜੇ, ਅੱਜ ਸੀਸੀਟੀਵੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿਹੜਾ ਹਿੰਦੂ ਸਮਾਜ ਜਿਹੜਾ ਗੁੱਸੇ ਦੀ ਲਹਿਰ ਦੇਖ ਰਹੀ ਹੈ।
ਦੇਖੋ ਜੀ, ਹੌਲੀ ਹੌਲੀ ਜਿੰਨਾ ਜਿਹੜੇ ਜਿਹੜੇ ਲੋਕ ਹੌਲੀ ਹੌਲੀ, ਦੇਖੋ ਕੱਲ ਰੱਖੜੀ ਦਾ ਤਿਉਹਾਰ ਆ, ਸਾਰੇ ਲੋਕ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਆ, ਕੰਮਕਾਰ ਤੇ ਅੱਜ ਕੱਲ੍ਹ ਰਹਿ ਨਹੀਂ ਗਏ। ਜਿਹੜਾ ਜਿਹੜਾ ਉਸ ਵੀਡੀਓ ਨੂੰ ਦੇਖ ਰਿਹਾ ਵਾ, ਜਿਸ ਤਰ੍ਹਾਂ ਮੈਂ ਵੇਖੀ ਆ, ਮੈਂ ਵੀ ਬਿਜ਼ੀ ਸੀ ਆਪਣੇ ਕੰਮ ਦੇ ਵਿੱਚ ਤੇ ਮੈਂ ਪ੍ਰੈਸ ਕਾਨਫਰੰਸ ਤੁਹਾਡੇ ਜ਼ਰੀਏ ਸੱਦ ਲਈ ਆ।
ਹੋਰ ਵੀ ਲੋਕ, ਹੋਰ ਵੀ ਹਿੰਦੂ ਤੱਤਵ ਜੇ ਲੋਕ ਸਾਡੇ ਸਮਾਜ ਦੇ ਚੰਗੇ ਕੰਮ ਕਰਨ ਵਾਲੇ ਇਹ ਦੇਖਣਗੇ ਤੇ ਮੇਰੀ ਉਹਨਾਂ ਅੱਗੇ ਦਰਖਾਸਤ ਆ ਕਿ ਇਹਨਾਂ ਦੇ ਬਰਖਲਾਫ ਧਰਨੇ ਲਾਏ ਜਾਣ ਤੇ ਇਹਨਾਂ ਦੇ ਬਰਖਲਾਫ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਕਿ ਮਾਫੀ ਦਿੱਤੀ ਗਈ ਜਾਂ ਕਿ ਉਹਨੂੰ ਦਿੱਤਾ ਕਮੇਟੀ ਨੇ?
ਜੇ ਉਹਨੇ ਮਾਫੀ ਮੰਗ ਲਈ ਹੈ ਜਾਂ ਇਹਨਾਂ ਨੇ ਮਾਫੀ ਦੇ ਦਿੱਤੀ ਤਾਂ ਉਹਨੂੰ ਸਰਜਾਨੀ ਕਰਨ, ਉਹਨੂੰ ਖੁੱਲੇ ਚ ਲਿਆਉਣ, ਪ੍ਰੈਸ ਕਾਨਫਰੰਸ ਕਰਨ। ਇਹ ਤੇ ਇਹਨਾਂ ਨੂੰ ਪਤਾ ਹੋਊਗਾ ਨਾ ਕਿ ਇਹਨਾਂ ਨੇ ਮਾਫੀ ਦਿੱਤੀ ਜਾਂ ਨਹੀਂ ਦਿੱਤੀ। ਸੰਗਤ ਦੇ ਵਿੱਚ ਪੂਰਾ ਰੋਸ਼ ਆ, ਪਬਲਿਕ ਦੇ ਵਿੱਚ ਪੂਰਾ ਰੋਸ਼ ਆ, ਇਸ ਚੀਜ਼ਾਂ ਨੂੰ ਬਰਦਾਸ਼ਤ ਕਿਸੇ ਵੀ ਹੱਦ ਤੱਕ ਨਹੀਂ ਕੀਤਾ ਜਾਏਗਾ।
ਖੈਰ, ਹੁਣ ਦੇਖਣਾ ਹੋਵੇਗਾ ਕਿ ਇਸ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਹੈ ਮੰਦਰ ਕਮੇਟੀ ਦੇ ਵੱਲੋਂ ਜੋ ਇਸ ਨੇ ਹਰਕਤ ਕੀਤੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।